ਸਤਿ ਸ਼੍ਰੀ ਅਕਾਲ ਜੀ, ਜਗੀਰ ਸਿੰਘ ਕਾਹਲੋਂ ਬੋਲ ਰਿਹਾ ਜੀ।
ਹਾਂਜੀ, ਜਗੀਰ ਸਿੰਘ ਜੀ, ਸਤਿ ਸ਼੍ਰੀ ਅਕਾਲ। ਬਰੈਂਪਟਨ ਤੋਂ ਬੋਲ ਰਹੇ ਜਾਂ ਮਿਸੀਸਾਗਾ ਤੋਂ?
ਮੈਂ ਬਰੈਂਪਟਨ ਤੋਂ ਹਾਂ ਜੀ।
ਹਾਂਜੀ, ਕਾਹਲੋਂ ਸਾਹਿਬ, ਬਹੁਤ ਚੰਗਾ ਲੱਗਾ ਤੁਸੀਂ ਕਾਲ ਕੀਤੀ ਆ। ਅਸੀਂ ਕੈਨੇਡਾ ਦੇ ਵਿੱਚ ਜਿਹੜੀਆਂ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਤੁਸੀਂ ਵੀ ਕੈਨੇਡਾ ਦੇ ਵਿੱਚ ਜੇ, ਤੁਸੀਂ ਵੀ ਉਹ ਦਿੱਕਤਾਂ ਦਾ ਸਾਹਮਣਾ ਕਰ ਹੀ ਰਹੇ ਜੇ, ਸੋ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਜੀ ਜੀ। ਇਹਦੇ 'ਚ ਇਹ ਹੈ ਜੀ ਕਿ ਇੱਕ ਤਾਂ ਇਹ ਆ ਕਿ ਜਿਹੜੀ ਹੁਣ ਇਨਫਲੇਸ਼ਨ ਹੋਈ ਆ, ਉਹਦੇ ਨਾਲ ਮਹਿੰਗਾਈ ਬਹੁਤ ਹੋ ਗਈ ਔਰ ਅਫੋਰਡੇਬਿਲਟੀ ਜਿਹੜੀ ਆ ਉਹ ਰਹੀ ਨਹੀਂ ਹੈਗੀ, ਮਤਲਬ ਕਿ ਗੁਜ਼ਾਰਾ ਕਰਨਾ ਮੁਸ਼ਕਲ ਹੋ ਗਿਆ।
ਹਾਂ ਹਾਂ ਓਹੇ, ਅੱਛਾ।
ਤੇ ਦੂਜਾ ਜਿਹੜਾ ਜੀ, ਖਾਸ ਕਰਕੇ ਜਿਹੜੀ ਪਿਛਲੇ ਸਮੇਂ ਦੇ ਵਿੱਚ ਜਿਹੜੀ ਪਾਲਿਸੀ ਬਣੀ ਆ, ਪਹਿਲਾਂ ਇਹ ਸੀਗਾ ਕਿ ਜਿਹੜਾ ਕੋਈ ਸਟੂਡੈਂਟ ਜਾਂ ਯੰਗ ਮੈਨ ਇੱਥੇ ਆ ਜਾਂਦਾ ਸੀਗਾ, ਉਹ ਆਪਣੇ ਪੇਰੈਂਟਸ ਨੂੰ ਬੁਲਾ ਲੈਂਦਾ ਸੀਗਾ।
ਹੂੰ ਹੂੰ
ਇਹ ਇੱਕ ਉਹਨਾਂ ਨੂੰ ਬੜਾ ਵੱਡਾ ਲਾਭ ਲੱਗਦਾ ਸੀਗਾ।
ਹੂੰ
ਉਹ ਹੁਣ ਪਿਛਲੇ ਸਮੇਂ ਤੋਂ ਨਾ ਦੇ ਬਰਾਬਰ ਹੋ ਗਿਆ।
ਹੂੰ
ਤੇ ਬਾਕੀ ਜਿਹੜੇ ਵਿਦਿਆਰਥੀ ਕੰਵਰ ਜੀ ਇੱਥੇ ਆਏ ਆ ਨਾ, ਉਹਨਾਂ ਲਈ ਹੋਰ ਵੀ ਜ਼ਿਆਦਾ ਮੁਸ਼ਕਲ ਆ ਕਿ ਇੱਕ ਤਾਂ ਉਹਨਾਂ ਨੇ ਇੰਡੀਆ ਤੋਂ ਉਹਨਾਂ ਦੇ ਮਾਪਿਆਂ ਨੇ ਕੋਈ ਕਰਜ਼ੇ ਲਏ ਜਾਂ ਜਾਇਦਾਦ ਵੇਚੀ ਜਾਂ ਕੁਛ ਵੀ ਕੀਤਾ, ਮਤਲਬ 20 ਤੋਂ 30 ਲੱਖ ਜਿਹੜਾ ਇੰਡੀਅਨ ਰੂਪੀ ਹੈਗਾ ਉਹਦੇ ਹਿਸਾਬ ਨਾਲ ਇੱਥੇ ਉਹ ਆਉਂਦੇ ਹੈਗੇ ਆ ਔਰ ਇੱਥੇ ਕੋਈ ਕੰਮ ਨਹੀਂ ਹੈ, ਅਕਮੋਡੇਸ਼ਨ ਨਹੀਂ ਹੈ।
ਹੂੰ ਹੂੰ ਹੂੰ
ਔਰ ਸਭ ਤੋਂ ਵੱਡੀ ਗੱਲ ਆ ਕੰਵਰ ਜੀ ਕਿ ਉਹਨਾਂ ਦੇ PR ਹੋਣ ਦੇ, ਪੱਕੇ ਹੋਣ ਦੇ ਚਾਂਸ ਬਹੁਤ ਘੱਟ ਨੇ।
ਅੱਛਾ।
ਉਹਦਾ ਰੀਜ਼ਨ ਇਹ ਆ ਕਿ ਇੱਕ ਤਾਂ ਉੱਥੋਂ ਬਹੁਤ ਸਾਰੇ ਸਟੂਡੈਂਟ ਜਿਹੜੇ ਆ ਉਹ 12ਵੀਂ ਜਮਾਤ ਕਰਕੇ, ਯਾਨੀ ਪਲੱਸ 2 ਕਰਕੇ ਆ ਗਏ ਹੈਗੇ ਆ, ਤੇ ਉਹਨਾਂ ਦੇ ਸਕੋਰ ਜਿਹੜੇ ਹੈਗੇ ਆ, ਉਹ ਜਿਹੜੇ ਰਿਕੁਇਜ਼ਿਟ ਸਕੋਰ ਹੈਗੇ ਆ, ਉੱਥੋਂ ਤੱਕ ਜਾਂਦੇ ਹੀ ਨਹੀਂ ਹੈਗੇ।
ਹੂੰ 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 ਹੂੰ
ਇੱਕ ਜੱਗੋਂ ਤੇਰਵੀਂ ਸੰਧੂ ਸਾਹਿਬ ਗੱਲ ਇਹ ਆ ਕਿ ਜਿਹੜੇ ਸਕੋਰ ਹੈਗੇ ਆ ਉਹ ਮਿਨੀਮਮ ਤੇ ਮੈਕਸਿਮਮ ਲਿਮਟ ਜਿਹੜੀ ਆ ਉਹ ਮਿੱਥ ਦਿੱਤੀ ਜਾਂਦੀ ਆ।
ਹੂੰ ਹੂੰ ਓਕੇ।
ਹੁਣ ਮਿਨੀਮਮ ਲਿਮਟ ਤਾਂ ਸਮਝ ਆਉਂਦੀ ਹੈਗੀ ਆ, ਤੇ ਮੈਕਸਿਮਮ ਜਿਹੜੀ ਆ, ਜਿੱਦਾਂ ਮਸਲਨ ਕਿ ਮੇਰੇ ਸਕੋਰ ਹੋਣ 490, ਸੌਰੀ, ਰਿਕੁਇਜ਼ਿਟ ਹੋਣ 490, ਤੇ ਜੇ ਮੇਰੇ 491 ਆ ਤਾਂ ਮੈਂ ਕੁਆਲੀਫਾਈ ਨਹੀਂ ਕਰਦਾ।
ਹੂੰ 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 ਓਕੇ।
ਮਤਲਬ ਇਹ ਇੱਕ ਅਜੀਬ ਕਿਸਮ ਦੀ ਗੱਲ ਹੈਗੀ ਆ।
ਹੂੰ
ਸੋ ਇਸ ਕਿਸਮ ਦੀਆਂ ਜਿਹੜੀਆਂ ਡਿਫਿਕਲਟੀਜ਼ ਹੈਗੀਆਂ, ਉਹਨਾਂ ਕਰਕੇ ਜਿਹੜੀ ਰਿਵਰਸ ਮਾਈਗ੍ਰੇਸ਼ਨ ਹੈਗੀ ਆ ਉਹ ਸ਼ੁਰੂ ਹੋ ਰਹੀ ਆ।
ਹੂੰ
ਔਰ ਇਹਦੇ ਵਿੱਚ ਇਹ ਮੁੱਖ ਕਾਰਨ ਮੈਂ ਇਦਾਂ ਸਮਝਦਾ ਆ ਕਿ ਇੱਥੇ ਹੁਣ ਉਹ ਸਕੋਪ ਜਿਹੜੇ ਪਹਿਲਾਂ ਸੀਗੇ, ਅੱਜ ਤੋਂ 10 ਸਾਲ 15 ਸਾਲ ਪਹਿਲਾਂ, ਉਹ ਨਹੀਂ ਰਹੇ ਹੈਗੇ।
ਹੂੰ
ਸੋ ਇਹ ਹੁਣ ਮਹਿਸੂਸ ਹੋਣ ਲੱਗ ਗਿਆ ਕਿ ਇੱਥੇ ਜਿਹੜਾ ਭਵਿੱਖ ਹੈਗਾ ਉਹ ਕੋਈ ਇੰਨਾ ਵਧੀਆ ਨਹੀਂ ਹੈ। ਦੂਜੀ ਗੱਲ ਇਹ ਹੈਗੀ ਆ ਕਿ ਜਿਹੜੀਆਂ ਸਰਕਾਰਾਂ ਆ ਉਹ ਵੀ ਕੰਸਿਸਟੈਂਟ ਨਹੀਂ ਰਹਿੰਦੀਆਂ ਹੈਗੀਆਂ।
ਹੂੰ ਹੂੰ
ਜਿੱਦਾਂ ਮਸਲਨ ਲਿਬਰਲ ਸਰਕਾਰ ਨੇ ਇਹ ਇੱਕ ਲਿਬਰਲ ਪਾਲਿਸੀ ਅਡਾਪਟ ਕਰ ਲਈ ਟੂ ਟੇਕ the immigrants. ਅੱਛਾ, ਉਹਦੇ ਵਿੱਚ ਹੋਇਆ ਇਹ ਹੈ ਕਿ ਕੋਈ ਹਿਸਾਬ ਕਿਤਾਬ ਜਿਹੜਾ ਰੱਖਿਆ ਨਹੀਂ ਹੈ। ਸੋ ਬਹੁਤ ਸਾਰੇ ਜਿਹੜੇ ਪ੍ਰਾਈਵੇਟ ਇੰਸਟੀਟਿਊਸ਼ਨਸ ਹੈਗੇ ਆ, ਉਹਨਾਂ ਨੇ ਇਹਦੇ 'ਚ ਬਹੁਤ ਲੁੱਟ ਕੀਤੀ ਹੈਗੀ ਆ। ਮਤਲਬ ਕਿ ਪੂਰੀ ਜਾਣਕਾਰੀ, ਸਹੀ ਜਾਣਕਾਰੀ ਜਿਹੜੀ ਆ, ਉਹ ਉੱਥੋਂ ਦੇ ਏਜੰਟ ਜਿਹੜੇ ਹੈਗੇ ਆ ਦੂਜੇ ਦੇਸ਼ਾਂ ਦੇ ਵਿੱਚ, ਉਹ ਦਿੰਦੇ ਨਹੀਂਗੇ। ਤੇ ਉਹਦੇ ਕਰਕੇ ਜਦੋਂ ਇੱਥੇ ਆਉਂਦੇ ਆ, ਖਾਸ ਕਰਕੇ ਸਟੂਡੈਂਟ, ਤਾਂ ਉਹਨਾਂ ਨੂੰ ਜਦੋਂ ਉਹ ਕੁਝ ਨਹੀਂ ਮਿਲਦਾ ਤਾਂ ਉਹ ਬੜੇ ਫਰਸਟ੍ਰੇਟ ਹੋ ਜਾਂਦੇ ਆ। ਔਰ ਇਹ ਭਲੀ ਭਾਂਤ ਕੰਵਰ ਜੀ ਸਰਕਾਰ ਦੇ ਨੋਟਿਸ ਦੇ ਵਿੱਚ ਹੈਗਾ ਕਿ ਜੀ, please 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 please.
ਇੱਕ ਮਿੰਟ ਹੋਲਡ ਕਰਿਓ, ਇੱਕ ਮਿੰਟ ਹੋਲਡ ਕਰਿਓ ਜੀ, ਹੋਲਡ ਕਰਿਓ ਇੱਕ minute, hold ਕਰਿਓ। Hello
ਹਾਂਜੀ ਸੰਧੂ ਸਾਹਿਬ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਪ੍ਰਗਟ ਜੀ, ਹੋਲਡ ਕਰਿਓ, ਮੈਂ ਦੂਜੀ ਕਾਲ ਤੇ ਹਾਂ, ਪਲੀਜ਼। ਸਤਿ ਸ਼੍ਰੀ ਅਕਾਲ, ਹੋਲਡ ਕਰਿਓ। ਹਾਂਜੀ, ਕਾਹਲੋਂ ਸਾਹਿਬ, ਆਪਣੀ ਗੱਲ ਪੂਰੀ ਕਰ ਲਓ ਜੀ।
ਹਾਂ ਜੀ, ਤਾਂ ਉਹਦੇ ਵਿੱਚ ਇਹ ਆ ਕਿ ਇਹ ਕਹਿ ਕੇ ਪੱਲਾ ਝਾੜ ਦਿੰਦੇ ਆ ਜੀ ਕਿ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੈ।
ਹੂੰ ਹੂੰ
ਹੁਣ ਇਸ ਕੰਟਰੀ ਦੇ ਵਿੱਚ ਜਿਹੜੇ ਐਜੂਕੇਸ਼ਨਲ ਅਦਾਰੇ ਚਲਾਏ ਜਾ ਰਹੇ ਆ, ਜਿਨ੍ਹਾਂ ਦੇ ਰਾਹੀਂ ਮਹਿਸੂਸ ਕੀਤਾ ਜਾਂਦਾ ਕਿ ਲੁੱਟ ਕੀਤੀ ਜਾ ਰਹੀ ਆ, ਤੇ ਇਹ ਕਿਵੇਂ ਸਮਝਿਆ ਜਾ ਸਕਦਾ ਕਿ ਉਹ ਸਰਕਾਰ ਦੇ ਨੋਟਿਸ ਵਿੱਚ ਨਾ ਹੋਵੇ?
ਹੂੰ ਹੂੰ
ਸੋ ਇਹ ਬਹੁਤ ਵਾਰੀ ਮਸਲੇ ਉੱਠੇ ਆ।
ਹੂੰ
2-3 ਸਾਲ ਪਹਿਲਾਂ ਮੌਂਟਰੀਅਲ ਦੇ ਵਿੱਚ ਇੱਕ ਕਾਲਜ ਬੰਦ ਹੋਇਆ ਸੀਗਾ। ਫਿਰ 2 ਸਾਲ ਪਹਿਲਾਂ ਇੱਥੋਂ ਜਿਹੜੇ ਸਟੂਡੈਂਟਸ ਹੈਗੇ ਆ, ਉਹਨਾਂ ਨੂੰ ਡਿਪੋਰਟ ਕਰਨ ਦਾ ਪ੍ਰੋਗਰਾਮ ਬਣਾਇਆ ਸੀਗਾ।
ਹੂੰ ਹੂੰ
ਜਦੋਂ ਲੋਕਾਂ ਨੇ ਐਜੀਟੇਸ਼ਨ ਕੀਤੀ ਤਾਂ ਉਹ ਫਿਰ ਬੰਦ ਕਰ ਦਿੱਤਾ ਗਿਆ।
ਹੂੰ
ਔਰ ਕਈ ਇੰਸਟੀਟਿਊਸ਼ਨ ਜਿਹੜੇ ਆ, ਉਹ ਜਾਣਬੁੱਝ ਕੇ ਸਟੂਡੈਂਟਸ ਨੂੰ ਫੇਲ ਕਰ ਦਿੰਦੇ ਆ।
ਹੂੰ
ਇਹ ਇੱਕ ਨਵੀਂ ਗੱਲ ਜਿਹੜੀ ਆ ਉਹ ਸਾਹਮਣੇ ਆਈ ਹੈਗੀ ਆ। ਸੋ ਸੰਧੂ ਸਾਹਿਬ, ਇਸ ਕਿਸਮ ਦੀਆਂ ਗੱਲਾਂ ਨੇ ਜਿਹੜੀਆਂ ਹੁਣ ਡਿਫੀਕਲਟੀਜ਼ ਕ੍ਰੀਏਟ ਕਰ ਰਹੀਆਂ, ਖਾਸ ਕਰਕੇ ਸਟੂਡੈਂਟਸ ਲਈ ਜਾਂ ਜਿਹੜੇ ਵਰਕ ਪਰਮਿਟ ਤੇ ਵੀ ਆਉਂਦੇ ਹੈਗੇ ਆ।
ਹੂੰ
ਕਈ LMIA ਦੇ ਉੱਤੇ ਆਉਂਦੇ ਹੈਗੇ ਆ, ਉਹਨਾਂ ਨੂੰ ਉੱਥੋਂ ਦੱਸਿਆ ਕੁਝ ਹੋਰ ਜਾਂਦਾ, ਇੱਥੇ ਹੁੰਦਾ ਕੁਝ ਹੋਰ ਹੈਗਾ। ਸੋ ਇਹ ਜਿਹੜੀਆਂ ਗੱਲਾਂ ਆ ਜੀ, ਇਹ ਜਿਹੜੇ ਇੱਥੇ ਲੋਕ ਆਏ ਹੈਗੇ ਆ, ਖਾਸ ਕਰਕੇ ਪੰਜਾਬ ਤੋਂ ਤੇ ਇੰਡੀਆ ਤੋਂ, ਉਹਨਾਂ ਲਈ ਇਹ ਮੁਸ਼ਕਲਾਂ ਪੈਦਾ ਕਰ ਰਹੇ ਹੈਗੇ ਆ। ਔਰ ਉਹ ਸੁਨਹਿਰੇ ਭਵਿੱਖ ਦੀ ਆਸ ਜਿਹੜੀ 15-20 ਸਾਲ ਪਹਿਲਾਂ ਹੁੰਦੀ ਸੀਗੀ, ਉਹ ਸੰਧੂ ਸਾਹਿਬ ਹੁਣ ਇੱਥੇ ਨਹੀਂ ਰਹੀ।
ਪਰ ਤੁਹਾਨੂੰ ਲੱਗਦਾ ਇਹ ਟੈਂਪਰੇਰੀ ਫੇਜ਼ ਆ ਕਿ ਇਹ ਰਹੂਗੀ ਇਹ ਦਿੱਕਤ ਹਾਲੀ ਕੁਝ ਸਾਲ?
ਮੈਨੂੰ ਇਦਾਂ ਲੱਗਦਾ ਜੀ ਇਹ ਟੈਂਪਰੇਰੀ ਇਸ ਕਰਕੇ ਲੱਗਦੀ ਆ ਕਿਉਂਕਿ ਜਿਹੜੀ ਫੈਡਰਲ ਗਵਰਨਮੈਂਟ ਹੈਗੀ ਆ ਟਰੂਡੋ ਸਾਹਿਬ ਦੀ ਪ੍ਰਾਈਮ ਮਿਨਿਸਟਰਸ਼ਿਪ ਹੇਠ, ਉਹਨਾਂ ਤੇ ਇਹ ਦੋਸ਼ ਲੱਗਦਾ ਹੈਗਾ ਕਿ ਉਹਨਾਂ ਨੇ ਇਹ ਬਹੁਤ ਲਿਬਰਲ ਪਾਲਿਸੀ ਕਰਕੇ ਬਹੁਤ ਜਿਹੜੇ ਇਮੀਗ੍ਰੈਂਟ ਆ ਬੁਲਾ ਲਏ ਆ।
ਹੂੰ ਹੂੰ
ਤੇ ਮੈਨੂੰ ਲੱਗਦਾ ਇਹ ਆ ਕਿ ਜਿਹੜਾ ਕੈਨੇਡਾ ਨਾ ਜੀ, ਕੈਨੇਡਾ ਨੂੰ ਇਮੀਗ੍ਰੈਂਟਸ ਦੀ ਲੋੜ ਹੈਗੀ ਆ।
ਹੂੰ ਓਕੇ,
ਇਹਦੀ ਜਿਹੜੀ ਪਾਪੂਲੇਸ਼ਨ ਦੀ ਗਰੋਥ ਹੈਗੀ ਆ, that is less than 2%, 1.98 something like that.
ਸੋ ਇਹ ਮਸਲੇ ਹੱਲ ਕਰਨਗੇ ਲੋਕਾਂ ਨੂੰ ਲਿਆਉਣ ਲਈ।
ਤੇ ਇਹ ਮਸਲੇ ਜਿਹੜੇ ਆ ਜੀ, ਇਹ ਜਿਹੜੀ ਹੁਣ ਇਲੈਕਸ਼ਨ ਹੋਣੀ ਆ ਨਾ ਜੀ ਫੈਡਰਲ ਦੀ, ਇਹ ਫੈਡਰਲ ਦੀ ਇਲੈਕਸ਼ਨ ਜਿਹੜੀ ਆ, ਇਸ ਤੋਂ ਬਾਅਦ ਜਿਹੜੀ ਵੀ ਪਾਰਟੀ ਆਏਗੀ ਉਹ ਜ਼ਰੂਰ ਇਸ ਪਾਸੇ ਮਸਲੇ ਹੱਲ ਕਰਨ ਦੇ ਬਾਰੇ ਸੋਚੇਗੀ, ਇਹ ਸੰਭਾਵਨਾ ਬਣਦੀ ਆ।
ਹੂੰ ਹੂੰ ਮਿਹਰਬਾਨੀ, thank you Kahlon ਸਾਹਿਬ, ਬਹੁਤ ਚੰਗਾ ਲੱਗਾ ਤੁਸੀਂ ਜੁੜੇ ਸਾਡੇ ਨਾਲ, ਮਿਹਰਬਾਨੀ।